ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ, ਪਿੰਡ ਕਮਾਲਪੁਰਾ। ਤੇ ਜੇ ਗੱਲ ਕਰੀਏ ਜ਼ਿਲ੍ਹਾ, ਤੇ ਜ਼ਿਲ੍ਹਾ ਸੱਜਣੋ ਸ਼੍ਰੀ ਤਰਨਤਾਰਨ ਸਾਹਿਬ ਆ ਜਾਂਦਾ ਤੇ ਤਹਿਸੀਲ ਵੀ ਆ ਗਈ ਤਰਨਤਾਰਨ ਸਾਹਿਬ। ਤੇ ਨੇੜੇ ਦੀ ਗੱਲ ਕਰੀਏ ਤਾਂ ਮੇਨ ਸੁਭਾਸ਼ਪੁਰ ਆ ਜਾਂਦਾ। ਵਪਾਰ ਲਾਈਨ ਦਾ ਕੰਮ ਆ, ਉਸ ਵਪਾਰ ਲਾਈਨ ਦੇ ਵਿੱਚ ਆਈਆਂ ਤੁਹਾਨੂੰ ਤਿੰਨ ਵਹਿੜਾਂ ਸੂਈਆਂ ਸਵਾਈਆਂ ਤਾਜ਼ੀਆਂ ਵਿਖਾਉਣ ਲੱਗੇ ਆ। ਕਿੰਨਾ ਕਿੰਨਾ ਦੁੱਧ ਆ, ਕਿਹੜਾ ਕਿਹੜਾ ਸੂਆ ਸੂਈਆਂ ਸੱਜਣੋ, ਆਪਾਂ ਸਾਰੀ ਜਿਹੜੀ ਜਾਣਕਾਰੀ ਇਹਨਾਂ ਦੇ ਮਾਲਕ ਤੋਂ ਲਵਾਂਗੇ। ਤੇ ਕਮਾਲਪੁਰ ਨਗਰ ਦੇ ਵਿੱਚੋਂ ਤੁਹਾਨੂੰ ਤਿੰਨ ਜਿਹੜੀਆਂ ਵਹਿੜਾਂ, ਇਹਨਾਂ ਦੀ ਡਿਟੇਲ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਆ। ਰਿਕਵੈਸਟ ਬੇਨਤੀ ਹਰ ਵੀਡੀਓ 'ਚ ਹੁੰਦੀ ਆ ਕਿ ਜਿਹੜਾ ਵੀ ਪਸ਼ੂ ਖਰੀਦਣਾ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ ਸਾਰੇ ਭੈਣਾਂ ਭਰਾਵਾਂ ਦਾ। ਆਜੋ ਲਈਏ ਜਾਣਕਾਰੀ, ਇਸੇ ਤੋਂ ਸ਼ੁਰੂ ਕਰਦੇ ਆਂ। ਬੜੀ ਸ਼ਾਨਦਾਰ ਕ੍ਰੋਸ ਅੰਗ ਦੀ ਵਹਿੜ ਵੀਰਾਂ ਕੋਲੇ, ਕਿੰਨੇ ਟਾਈਮ ਦੀ ਸੂਈ ਤੇ ਕਿੰਨਾ ਦੁੱਧ, ਲਈਏ ਜਾਣਕਾਰੀ। ਹਾਂ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਤੁਸੀਂ ਸੁਣਾਓ ਕੀ ਹਾਲ ਚਾਲ ਜੀ?
ਮੇਰਾ ਦਾਤੇ ਦੀਆਂ, ਤੂੰ ਦੱਸ ਮੇਰਾ ਭਰਾ।
ਬਸ ਵਧੀਆ ਵਧੀਆ ਵੀਰ ਜੀ, ਚੜ੍ਹਦੀ ਕਲਾ ਵੀਰ ਜੀ।
ਚੜ੍ਹਦੀ ਕਲਾ ਨਾ? ਨਾਂ ਮੇਰੇ ਵੀਰ ਦਾ?
ਨਾਂ ਵੀਰ ਜੀ ਆਜ਼ਾਦ ਸਿੰਘ ਆ, ਪਿੰਡ ਕਮਾਲਪੁਰ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ।
ਨੰਬਰ ਮੇਰੇ ਵੀਰ ਦਾ?
ਨੰਬਰ 9779914251।
ਇੱਕ ਵਾਰੀ ਹੋਰ ਰਿਪੀਟ ਕਰੀਏ।
9779914251।
ਓਕੇ, ਤੇ ਆਪਣਾ ਵਪਾਰ ਦਾ ਕੰਮ?
ਵਪਾਰ ਦਾ ਕੰਮ ਵੀਰ ਜੀ।
ਤੇ ਵਪਾਰ 'ਚ ਜ਼ਿਆਦਾ ਗਾਵਾਂ ਲੈਂਦਾ ਵੀਰ ਕੇ?
ਜ਼ਿਆਦਾਤਰ ਗਾਈਆਂ ਤੇ ਜਾਂ ਝੋਟੀਆਂ ਉਸਰ ਨੀਲੀ ਦੀਆਂ ਬਾਹਲੇ ਚੰਗੇ ਰਿਕਾਰਡ ਵਾਲੀਆਂ ਹੋਣ ਤੇ।
ਜੇ ਕੋਈ ਚੰਗੀ ਝੋਟੀ ਔਸਰ ਨੀਲੀ ਦੀ ਮਿਲਦੀ ਜਾਂ ਉਹ ਤੇ ਜਾਂ ਜ਼ਿਆਦਾ ਗਾਵਾਂ?
ਹਾਂ, ਜਾਂ ਜ਼ਿਆਦਾ ਗਾਈਆਂ ਦਾ।
ਠੀਕ ਆ।
ਹਾਂਜੀ।
ਤੇ ਪੁਰਾਣਾ ਹੀ ਕਰੀ ਜਾਂਦੇ ਕੰਮ ਵੀਰ ਦੀ?
ਪੁਰਾਣਾ ਪੁਰਾਣਾ ਵੀਰ ਜੀ ਚੱਲੀ ਜਾਂਦਾ ਏ।
ਠੀਕ ਆ, ਆਪਣਾ ਮੇਲ ਪਹਿਲੀ ਵਾਰੀ ਹੋਇਆ ਹਨਾ?
ਮੇਲ ਪਹਿਲੀ ਵਾਰ ਆ, ਬਾਕੀ ਆਪਣੇ ਅੱਗੇ ਚੈਨਲਾਂ ਕਿਸੇ ਦੇ ਵੀਡੀਓ ਚੱਲਦੀਆਂ ਰਹੀਆਂ, ਆਪਣਾ ਮੇਲ ਅਜੇ ਪਹਿਲੀ ਵਾਰ ਹੋਇਆ।
ਠੀਕ ਆ, ਆਪਣਾ ਮੇਲ ਪਹਿਲੀ ਵਾਰੀ ਹੋਇਆ ਹਨਾ?
ਪਹਿਲੀ ਵਾਰ ਹੋਇਆ, ਹਾਂਜੀ ਹਾਂਜੀ
ਠੀਕ ਆ ਵੀਰੇ, ਬਾਕੀ ਚਲੋ ਪ੍ਰਮਾਤਮਾ ਮਿਹਰ ਕਰੇ, ਮਿਲਾਉਂਦਾ ਰਵੇ ਹਨਾ।
ਹਾਂਜੀ, ਮਿਲਾਉਂਦਾ ਰਹੇ ਬਸ ਵੀਰ ਜੀ।
ਤੇ ਵੀਰੇ ਆ ਜਿਹੜੀ ਆਪਾਂ ਵਹਿੜ ਤੋਂ ਸ਼ੁਰੂ ਕਰ ਲਈਏ, ਇਹ ਸੂਆ ਕਿਹੜਾ ਸੂਈ ਆ?
ਹਾਂਜੀ ਵੀਰ ਜੀ, ਇਹ ਦੂਜਾ ਸੂਆ ਸੂਈ ਜੇ, ਸਾਹੀਵਾਲ ਦਾ ਕ੍ਰੋਸ ਆ।
ਠੀਕ ਆ,
ਤੇ ਸੂਈ ਨੂੰ ਅੱਜ ਇਹਨੂੰ ਸੋ ਗਈ 7 ਤੋਂ 8 ਦਿਨ ਹੋ ਗਏ, ਬੱਚੇ ਦਾ ਨਾੜੂਆ ਨਾਲ ਹੀ ਆ ਵੇਖੋ।
ਓਕੇ,
ਹਾਂਜੀ, ਬੜੇ ਚੰਗੇ ਦੁੱਧ ਤੇ ਚੱਲਣ ਦੀ ਹੁਣ 7-8 ਦਿਨਾਂ ਦੀ ਸੂਈ।
ਠੀਕ ਆ,
ਤੇ ਹੁਣ ਹੀ ਮੰਨ ਲਓ ਤਾਂ 14 ਤੋਂ 15 ਲੀਟਰ ਦੁੱਧ ਹੋਣੀ ਹੈ ਤੋਂ ਸਟਾਰਟਿੰਗ ਵਾਲਾ, ਜਿਹੜਾ 7-8 ਦਿਨਾਂ ਦੀ ਸੂਈ ਥੱਲੇ, ਬਾਕੀ ਸੀਲ ਠੰਡੀ ਆ।
ਠੀਕ ਆ, ਓਕੇ,
ਆਹ ਵੇਖੋ। ਤੇ ਬਾਕੀ ਵੀਰ ਜੀ ਇੱਕੋ ਪ੍ਰੋਬਲਮ ਹੈ ਨਾ, ਪਰਲੇ ਥਾਂ ਤੇ ਥੋੜਾ ਜਿਹਾ ਨੱਕਾ ਭੰਦੀ, ਮੰਨ ਲਓ ਕਿ ਧਾਰ ਥੋੜੀਆਂ ਧਾਰਾਂ ਦਾ ਫਰਕ ਆ ਬੈਕ ਸਾਈਡ ਤੋਂ, ਕਬਹਿਣੀ ਵਾਲੇ ਪਾਸੇ, ਪਰ ਛੋੜ ਨਹੀਂ ਹੁੰਦਾ, ਫਿਰ ਵੀ ਆਪਣਾ ਦੱਸਣ ਦਾ ਫਰਜ਼ ਬਣਦਾ, ਪਹਿਲੀ ਵੀਡੀਓ ਆਪਣੀ ਜ਼ਿਆਦਾ ਨਹੀਂ ਕੋਈ, ਮੰਨ ਲਓ ਕੋਈ 10-12 ਧਾਰਾਂ ਦਾ ਫਰਕ ਦਿਖਾਉਂਦੀ ਆ।
ਠੀਕ ਆ। ਜਿੱਧਰ ਕਬਹਿਣੀ ਵਾਲੇ ਪਾਸੇ। ਠੀਕ ਆ, ਠੀਕ ਆ, ਓਕੇ।
ਹਾਂਜੀ, ਬਾਕੀ ਚੋਣ ਚਾਣ ਠੰਡੀ ਆ, ਮੋਟਾ ਬਾਕੀ ਦੱਸਣ ਦੀ ਲੋੜ ਨਹੀਂ, ਤੁਹਾਨੂੰ ਪਤਾ ਇਹਨਾਂ ਦੀ ਫੈਟ ਵੀ ਜ਼ਿਆਦਾ ਆਉਂਦੀ ਆ, ਮੱਝ ਮੱਝ ਹੀ ਆ।
ਚੋਣ ਤਾਂ ਮੋਟਾ ਹੋਊ ਮੋਰਾ ਹਨਾ, ਮੱਝ ਹੀ ਆ ਹਨਾ,
ਹਾਂਜੀ, ਬਾਕੀ ਆਉਣ ਵਾਲੇ ਦਿਨਾਂ ਤੁਹਾਨੂੰ ਪਤਾ ਗਰਮੀਆਂ ਦਿਨਾਂ 'ਚ ਇਹੋ ਜਿਹੀਆਂ ਲੱਭਦੇ ਲੋਕ ਆ।
ਲੱਭਦੇ ਲੱਭਦੇ ਕੋਈ ਸ਼ੱਕ ਨਹੀਂ ਹਨਾ।
ਹਾਂਜੀ, ਸੱਜਰ ਗਾਂ ਸੂਈ 14-15 ਕਿਲੋ ਤੋਂ ਹੁਣ ਸਟਾਰਟਿੰਗ ਹੈ ਇਹਦੀ, ਜਿਹੜੀ ਮੰਨ ਲਓ ਲੀਟਰ ਤੇ ਮਿੰਤੀ ਵਾਲੀ ਇਹ।
ਓਕੇ, 14-15 ਹੁਣ ਸੂਆ ਦੂਜਾ।
ਹਾਂਜੀ, ਦੂਜਾ ਇਹ ਨੀ ਕਿ 14-15 ਦੱਸਿਆ 13 ਹੋਊਗਾ, 14 ਤੋਂ ਪਲੱਸ ਹੀ ਹੋਊਗਾ ਹੁਣ।
ਓਕੇ, ਬਾਕੀ ਥਣ ਲੇਵੇ ਦੀ ਕੁਆਲਿਟੀ ਬਹੁਤ ਚੰਗੀ ਆ।
ਹਾਂਜੀ, ਬਹੁਤ ਚੰਗੀ ਵੀਰ ਜੀ।
ਸੁਬਾ ਕਿੰਨੇ ਕੁ ਵਜੇ ਦੀ ਚਵਾਈ ਆ ਸ਼ਾਹ?
ਵੀਰ ਜੀ ਸੁਬਾਹ ਆਪਣੀ ਮੰਨ ਲਓ 5:30 ਵਜੇ ਦੀ ਚਵਾਈ ਅੱਜ ਵੀਡੀਓ ਦੇ ਕਰਕੇ।
5:30 ਵਜੇ ਦੀ ਚਵਾਈ ਆ ਤੇ ਹੁਣ ਮੇਰੇ ਹਿਸਾਬ ਨਾਲ 1 ਵਜੇ ਆਊ।
ਹਾਂਜੀ, 1 ਵਜਿਆ ਹੋਊਗਾ।
ਉਸ ਹਿਸਾਬ ਨਾਲ ਲੇਵੇ ਦਾ ਗੈਸ ਲਾ ਲਿਓ, ਅੱਧਾ ਦਿਨ ਹੋਇਆ ਸੱਜਣੋ।
ਹਾਂਜੀ, ਬਾਕੀ ਚੋਣ ਚਾਣ ਵੀ ਠੰਡੀ ਵੀਰ ਜੀ।
ਓਕੇ, ਲਓ ਵੀ ਸੱਜਣੋ, ਚੋਣ ਚਾਨ ਨੂੰ ਵੀਰ ਕਹਿੰਦਾ ਠੰਡੀ ਤੇ ਵੰਗਾ ਲਾ ਕੇ ਚੋਣੇ ਨਾ।
ਹਾਂਜੀ, ਵੰਗਾ ਲਾ ਕੇ ਵੀਰ ਜੀ
ਠੀਕ ਆ, ਸਾਹੀਵਾਲ ਦਾ ਕ੍ਰਾਸ ਵੈੜ ਸਟਾਰਟਿੰਗ ਦੇ ਵਿੱਚ ਤੁਹਾਨੂੰ ਵਿਖਾਉਣ ਲੱਗੇ ਆ, ਖੁੱਲੇ ਡੁੱਲੇ ਲੇਵੇ ਦੀ।
ਕ੍ਰੋਸ
ਘੁਮਾ ਲਿਆ ਮੈਂ ਤਾਂ ਇਹਨਾਂ ਵੀਰ, ਆ ਜਾ ਮੇਰਾ ਭਰਾ।
ਘੁਮਾ
ਲਓ ਵੀ ਸੱਜਣੋ, ਕਰੋ ਚੈੱਕ ਤੋਰ ਇਹਦੀ ਤੇ ਵੇਲ ਕੱਦ ਪੂਰਾ ਸੋਹਣਾ ਲੱਗਾ ਹੋਇਆ ਤੇ ਥਣ ਦਾ ਸਾਈਜ਼ ਚਵਾਈ ਵਾਲਾ। ਤੇ ਬਾਕੀ ਵੀਰ ਹਰੀ ਕਹਿੰਦੇ ਵੀ ਚੋਣ ਚਾਨ ਨੂੰ ਮਿੱਠੀ ਪੂਰੀ ਤੇ ਮਗਰ ਆ ਗਿਆ ਇਹਦੇ ਬੱਚਾ ਜਿਹੜਾ ਵੱਛੇ ਨੂੰ ਇਹਨੇ ਜਨਮ ਦਿੱਤਾ।
ਬੱਚਾ ਜੀ। ਹਾਂਜੀ,
ਵੇਖਿਓ ਲੇਵਾ ਭਾਂਡਾ ਤੁਹਾਨੂੰ ਮੈਂ ਨੇੜ ਤੋਂ ਵੀ ਚੈੱਕ ਕਰਾਉਣਾ ਤੇ ਪੂਰੀ ਚੰਗੀ ਗਊ ਆ ਘਰੇ ਰੱਖਣ ਨੂੰ, ਬਾਕੀ ਤੁਸੀਂ ਚੋ ਲੈਣੀ ਆ।
ਬਾਕੀ ਵੀ ਠੰਡੀ ਧੀਰੀ ਹੋਏਗੀ ਕੈਮਰੇ ਦਾ ਕਰਕੇ ਕਰਦੀ ਵੀਰ।
ਠੀਕ ਆ, ਹਾਂ ਕੈਮਰੇ ਦਾ ਕਰਕੇ ਕਰਦੀ ਹੈ ਨਾ, ਬਾਕੀਆਂ ਲੱਤ ਮਾਰਨ ਦਾ ਤਾਂ ਨਹੀਂ ਨਾ ਪਤਾ।
ਹਾਂਜੀ, ਨਾ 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 ਵੀਰ ਜੀ, ਦੇਖੋ ਇਹ ਨਹੀਂ ਕਿ ਸਾਹੀਵਾਲ ਕੇ ਲਾਗੇ ਨੂੰ ਲੱਗਣ ਦਊਗੀ ਵੀਰ ਜੀ।
ਨਹੀਂ ਠੀਕ ਆ। ਤੇ ਪਹਿਲੇ ਸੂਏ ਦਾ ਦੁੱਧ ਦਾ ਕੀ ਰਿਕਾਰਡ ਰਹਿ ਗਿਆ ਸੀ?
ਪਹਿਲੇ ਸੂਏ ਤੋਂ ਆਂਦਾ 16 ਤੋਂ 17 ਲੀਟਰ ਦੇ ਵਿੱਚ ਵਿੱਚ ਹੋਇਆ।
ਓਕੇ,
ਬਾਕੀ ਜੇ ਹਿਸਾਬ ਨਾਲ ਮੰਨ ਲਓ ਹੁਣ ਸੂਈ ਆ, ਸਟਾਰਟਿੰਗ ਕੀਤੀ ਆ, ਬਾਕੀ ਨਾ ਦੁੱਧ 18 ਕਿਲੋ ਭਰ ਜੂਗੀ ਅਰਕੀ, ਵਜਨ ਪੂਰਾ, ਪਲੀ ਸਮੀ ਪੂਰੀ।
ਹਾਂ ਭਰਜੂ ਵਜਨ ਵਜਨ ਪਲੀ ਸੰਭੀ ਆ ਹਨਾ,
ਬਾਕੀ ਇਹ ਨਹੀਂ ਕਿ ਮੰਨ ਲਓ ਆਪਾਂ ਨੂੰ 14-15 ਦੱਸਾਂ ਤੇ 13 ਹੋਊਗਾ, ਜੇ 14-15 ਦੱਸਿਆ ਤੇ ਓਨਾ ਹੀ ਨਿਕਲੂਗਾ, ਮੰਨ ਲਓ ਘੱਟ ਨਾ ਨਿਕਲੂਗਾ ਆਪਣਾ ਦੁੱਧ।
ਜਿੰਨਾ ਦੱਸਤਾ ਉਨਾ ਹੀ ਨਿਕਲੂ। ਓਕੇ, ਤੇ ਰੇਟ ਇਹਦਾ ਫਿਰ ਸ਼ਾਹ ਜੀ ਕੀ ਰੱਖਾਂਗੇ?
ਹਾਂਜੀ, ਮੁੱਲ ਤੇ ਵੀਰ ਜੀ ਵੈੜ ਤੇ ਵੇਖਦੀ 65,000 ਦੀ ਵੀ, ਸਿਰਫ ਇਹਨਾਂ ਨੂੰ ਥੋੜਾ ਮਗਰਲੇ ਥਾਂ ਦਾ ਹੈਗਾ ਫਰਕ ਆ ਜਿਹੜਾ ਆਪਾਂ ਦੱਸਿਆ।
ਠੀਕ ਆ, ਹਾਂਜੀ, ਓਕੇ
ਹੁਣ ਵੀਰ ਜੀ ਆਪਾਂ ਇਹ ਮੁੱਲ ਤੇ ਕਰਦੇ 55,000 ਰੁਪਈਆ ਤੇ 50,000 ਦੀ ਵੈੜ ਦੇ ਦਾਂਗੇ।
ਓਕੇ, ਮੁੱਲ ਕਰਦੇ 55,000 ਰੁਪਈਆ ਤੇ 50,000 ਦੀ ਵੱਛੀ ਦੇ ਦਿਆਂਗੇ।
ਹਾਂਜੀ, 50 ਦੀ ਦੇ ਦਾਂਗੇ। ਬਾਕੀ ਮਾਨਤਾਨ ਖੁੱਲਾ ਕਰਦਾ, ਬਾਕੀ ਜਿੰਨੇ ਲੈਣੀ ਦੋ ਟਾਈਮ ਆਪਣੇ ਤੋਂ ਵੀਡੀਓ ਕਾਲ ਤੇ ਚਵਾ ਲੇ ਤੇ ਦੁੱਧ ਮਿੰਤੀ ਕਰਾ ਲੇ, ਆਪਣੀ ਦੁੱਧ ਦੀ ਗਰੰਟੀ ਹੋਊਗੀ।
ਠੀਕ ਆ, ਠੀਕ ਆ।
ਹਾਂਜੀ,
ਬਾਕੀ ਸਾਰੇ ਕਾਸੇ ਦੀ ਬਸ ਇੱਕ ਥਾਂ 'ਚ ਧਾਰਾਂ ਜ਼ਰੂਰ 19 ਕੀ ਘੱਟ।
ਸਿਰ ਹਾਂ ਬਸ ਧਾਰਾਂ ਜ਼ਰੂਰ ਘੱਟ, ਇਹ ਨਹੀਂ ਜ਼ਿਆਦੀਆਂ ਨਹੀਂ ਕੋਈ, ਮੰਨ ਲਓ ਪੰਜਾਂ ਸੱਤਾਂ ਧਾਰਾਂ ਦਾ ਫਰਕ, ਫਿਰ ਵੀ ਆਪਣੇ ਦੱਸਣ ਦਾ ਫਰਕ ਆ।
50 ਚੋਂ ਵੀ ਮਾਨਤਾਨ ਕਰਾਂਗੇ।
ਕਰਾਂਗੇ ਕਰਾਂਗੇ।
ਓਕੇ, ਕਰਦੀ ਪਿੱਛੋਂ
ਬਾਕੀ ਵੀਰ ਜੀ ਹੋਰ ਕਿਸੇ ਤੋਂ ਕਿਸੇ ਨੇ ਦੱਸਣਾ ਨਹੀਂ ਪੰਜਾਂ ਸੱਤਾਂ ਧਾਰਾਂ ਦਾ ਵੀ, ਆਪਾਂ ਨੂੰ ਪਤਾ ਜੇ ਅਗਲਾ ਚੋਣ ਬਹਿ ਗਿਆ ਤੇ ਫਿਰ ਮੁੜ ਕੇ ਬੁਰੇ ਲੱਗਾਂਗੇ।
ਕੋਈ ਨਹੀਂ ਦੱਸਦਾ ਵੀਰੇ। ਹਾਂ ਨਹੀਂ ਨਹੀਂ, ਵਾਕਿਆ ਯਾਰ ਵੀਰੇ ਕੰਮ ਤਾਂ ਉਹੀ ਜਿਹੜਾ ਸਾਫ ਸੁਥਰਾ ਹਨਾ।
ਹਾਂਜੀ, ਸਾਫ ਸੁਥਰਾ। ਹਾਂਜੀ, 50 ਚ ਵੀ ਮਾਨਤਾਨ ਕਰ ਦਾਂਗੇ, ਕੋਈ ਫੋਨ ਲਾਵੇ।
ਠੀਕ ਆ, 50 ਚੋਂ ਵੀ ਮਾਨਤਾਨ ਕਰਨਾ। ਤੇ ਬਾਕੀ ਚੰਗੀ ਵਹਿੜ ਆ, ਪਲੀ ਸੰਭੀ ਨਿੱਗਰ।
ਹਾਂਜੀ ਹਾਂਜੀ, ਪਹਿਲੀ ਵੀਡੀਓ ਆਪਣੀ, ਆਪਾਂ ਜ਼ਿਆਦਾ ਕੋਈ ਨਫਾ ਨਹੀਂ ਲੈਣਾ। ਬਾਕੀ ਸਾਂਭੀ ਸੁੰਭੀ ਵੇਖੋ ਕਿੰਨੇ ਬੜੇ ਸ਼ੌਂਕ ਨਾਲ ਆ।
ਹਾਂ ਨਹੀਂ ਚੰਗੀ ਆ ਵੱਛੀ ਹੈ ਨਾ।
ਹਾਂਜੀ
ਬਾਕੀ ਦੁੱਧ ਤਾਂ ਬੜੇ ਚੰਗੇ ਤੋਂ ਸਟਾਰਟ ਹੋ ਗਈ।
ਹਾਂਜੀ, ਹੁਣ ਤੋਂ ਚੰਗੀ ਸਟਾਰਟ ਆਪਾਂ ਆਪਣੇ ਘਰ ਦਾ ਦੱਸੀ ਜਾਂਦੇ, ਜਿਹੜਾ ਹੁਣ ਇਹਨੇ 14-15 ਕਿਲੋ ਸਟਾਰਟਿੰਗ ਕੀਤੀ ਆ।
ਅੱਜ ਚੰਗਾ ਮਾਲਕ ਇਹਦਾ ਸਾਂਭਣ ਵਾਲਾ ਹੋਇਆ ਹਨਾ, ਤੇ ਜੇ ਮੱਝ ਤੇ ਪੈਸੇ ਨਹੀਂ ਲਾਉਣੇ ਤਾਂ ਗਾਂ ਲੈ ਲੈ।
ਹਾਂਜੀ, ਗਾਂ ਲੈ ਲੈ।
ਤੇ ਇਹ ਗਊ ਦਾ ਕੀ ਲੇਖਾ ਜੋਖਾ?
ਇਹ ਵੀ ਵੀਰ ਜੀ ਦੂਜਾ ਸੂਆ ਸੂਈ ਜੇ, ਵੀ ਸਾਹੀਵਾਲ ਦਾ ਕ੍ਰੋਸ ਹੀ ਆ।
ਓਕੇ, ਦੂਜਾ ਸੂਆ ਸੂਈ ਹੈ, ਸਾਹੀਵਾਲ ਦਾ ਕ੍ਰਾਸ ਆ ਗਈ ਇਹ ਵੀ।
ਹਾਂਜੀ, ਇਹ ਪਰਸੋਂ ਸ਼ਾਮਾਂ ਹੀ ਸੂਈ ਆ, ਬੱਚਾ ਗਿੱਲਾ ਨਾੜੂਆ ਨਾਲ ਹੀ ਬੱਚੇ ਦੇ।
ਇਹ ਪਰਸੋਂ ਦੀ ਸੂਈ ਆ।
ਪਰਸੋਂ ਦੀ ਸੂਈ, ਹਾਂਜੀ।
ਟੀਕਾ ਬੜਾ ਵਧੀਆ ਲਵਾਇਆ ਸੀ ਕਿਸੇ ਨੇ, ਹਨਾ?
ਹਾਂਜੀ, ਸਾਹੀਵਾਲ ਦਾ ਬੱਚਾ ਦੇ ਗਈ, ਜੇ ਬੱਚੀ ਹੁੰਦੀ ਮੰਨ ਲਓ ਚੰਗੀ ਵੈੜ ਬਣ ਜਾਣੀ ਸੀ।
ਠੀਕ ਆ।
ਇਹਨੇ ਵੀਰ ਜੀ 12 ਕਿਲੋ ਤੋਂ ਸਟਾਰਟਿੰਗ ਕੀਤੀ ਜੇ, ਪਰਸੋਂ ਦੀ ਸੂਈ ਆ।
ਓਕੇ,
ਸੀਲ ਠੰਡੀ ਇਹ ਵੀ ਬਹੁਤ ਜ਼ਿਆਦਾ ਜੀ, ਦੇਖੋ।
ਠੀਕ ਆ।
ਭਾਵੇਂ ਥੱਲੇ ਲੰਘੀ ਜਾਓ ਇਹਦੇ।
ਇਹ ਦੇਖੋ, ਇਹ ਨਹੀਂ ਕਿ ਮੰਨ ਲਓ ਕਿ ਸਾਹੀਵਾਲ ਕੀ ਲਾਗੇ ਨਾ ਲੱਗਣੇ, ਨਹੀਂ ਤੇ ਸਾਹੀਵਾਲ ਦਾ ਨਾਂ ਸੁਣ ਕੇ ਭੱਜ ਜਾਂਦੇ ਆ।
ਹਾਂ, ਨਹੀਂ ਠੀਕ ਆ,
ਇੱਧਰ ਵੇਖੋ, ਕੋਈ ਗਾਂ 'ਚ ਥਣਾਂ 'ਚ ਪਸਮੀ ਨਹੀਂ ਗੀ।
ਵਾਕਿਆ ਹੀ ਹੈ ਨਾ।
ਆਹ ਵੇਖੋ,
ਹਾਂ, ਤੇ ਬਾਕੀ ਥਣ ਬਹੁਤ ਸੋਹਣਾ ਕੱਢਦੀ ਉਹ ਚੋਣ ਲੱਗਿਆ।
ਬਹੁਤ ਬਹੁਤ ਸੋਹਣਾ। ਇੱਧਰ ਦੇਖੋ ਵੀਰ ਜੀ, ਜੇ ਪਸਮਾਨ ਹੀ ਆ ਫੇਰ ਵੀ ਥਣ ਵੇਖੋ ਕਿੱਦਾਂ, ਮੰਨ ਲਓ ਇੱਧਰ ਦੇਖੋ,
ਨਹੀਂ ਵਾਕਿਆ ਕੋਈ ਸ਼ੱਕ ਨਹੀਂ।
ਨਹੀਂ ਤੇ ਸਾਹੀਵਾਲ ਥੱਲੇ ਬਹਿਣ ਨਹੀਂ ਦਿੰਦੀਆਂ।
ਆਹੋ, ਭਾਵੇਂ ਨਿਆਣਾ ਪਾਓ ਚਾਹੇ ਨਾ ਪਾਓ, ਇਹਨੂੰ ਪਤਾ ਹੀ ਨਹੀਂ ਵਿਚਾਰੀ ਨੂੰ।
ਇੱਧਰ ਦੇਖੋ, ਨਾ ਪਤਾ ਹੀ ਨਹੀਂ। ਵੇਖੋ,
ਤੇ ਦੁੱਧ ਮੱਝ ਵਰਗਾ।
ਦੁੱਧ ਮੱਝ ਵਰਗਾ।
ਕੱਢੀ ਬਾਹਰ, ਇਹਦੀ ਵੀ ਕਰਾਈ ਤੋਰ ਚ।
ਦੁੱਧ ਵੀਰ ਜੀ ਇਹ ਵੀ 15 ਕਿਲੋ ਦੇ ਲਾਗੇ ਬੰਨੇ ਭਰ ਦੂਗੀ।
ਇੰਨਾ ਖੁੱਲਾ ਦੇਊਗੀ ਵੀਰੇ, ਵੱਡੀ ਆ ਵੈੜ।
ਦਊਗੀ ਮੰਨ ਲਓ 12 ਕਿਲੋ ਤਾਂ ਹੁਣੇ ਪਰਸੋਂ ਦੀ ਸੂਈ ਹੈ ਜੇ।
ਠੀਕ ਆ, ਠੀਕ ਆ, ਠੀਕ ਆ, ਠੀਕ।
ਤੇ ਬਾਕੀ ਵੇਲੋ ਕੋਈ ਥਣਾ ਨਹੀਂ ਗਾਂ ਆਪਣੇ ਕੋਈ ਟਾਈਮ ਨਹੀਂ ਲੱਗਾ।
ਹਾਂ ਵੀ ਐ ਨਹੀਂ ਹੈਗਾ ਹਨਾ, ਐ ਨੂੰ ਹੀ ਕੱਢੀ
ਹਾਂ ਕੋਈ
ਆਪਾਂ ਵੀਡੀਓ
ਵੀਰੇ ਪੱਕੇ ਪੱਕੇ ਆਪਣੀ ਗਾਂ। ਲਓ ਵੀ ਸੱਜਣੋ, ਇਹ ਵੀ ਦੂਜਾ ਸੂਆ ਸੂਈ ਤੇ ਸਾਹੀਵਾਲ ਦਾ ਕ੍ਰਾਸ ਵੈੜ ਲੇਵੇ ਭਾਂਡੇ ਦੀ ਬੜੀ ਸਾਫ ਸੁਥਰੀ ਤੇ ਸੁਭਾਅ।
ਹਾਂ ਵੇਖੋ
ਜੇ ਹੁਣ ਕਹਿਤਾ ਵੀ ਬਰਫ਼ ਠੰਡੀ ਆ ਤੇ ਉਹਦੀ ਤਸਵੀਰ ਗਰਮ ਆ, ਪਰ ਇਹ ਠੰਡੀ ਆ, ਪੂਰੀ ਠੰਡੀ ਗਾਂ।
ਠੰਡੀ। ਹਾਂਜੀ,
ਤੁਹਾਡੇ ਸਾਹਮਣੇ ਧਾਰਾਂ ਮਾਰਤੀਆਂ ਬਿਨਾਂ ਬੱਚੇ ਤੋਂ। ਕਰੀ ਚੱਲੋ ਚੈੱਕ, ਵੇਖੋ। ਜੇ ਘਰੇ ਰੱਖਣ ਨੂੰ ਗਾਂ ਲੱਭਦੇ ਸੀ ਤਾਂ ਜ਼ਰੂਰ ਕਨੈਕਟ ਕਰ ਲਿਓ, ਕਿਉਂਕਿ 15-16 ਕਿਲੋ ਦੁੱਧ ਤੋਂ ਕਿਤੇ ਨਹੀਂ ਜਾਂਦੀ, ਇਹ ਨੋਟ ਕਰ ਲਿਓ, ਕਿਉਂਕਿ ਚੰਗੇ ਦੁੱਧ ਦੇਊਗੀ ਕਰਮ ਵਾਲੀ। ਐ ਨਿੱਗਰ ਆ ਪੂਰੀ ਗਾਂ, ਬਾਡੀ ਸਟਰਕਚਰ ਸੋਹਣਾ, ਥਣ ਲੇਵਾ ਸੋਹਣਾ ਜਿੰਨੇ ਜੋਗੀ ਕਰਮਾਂ ਵਾਲੀ। ਤੇ ਵੱਛਾ ਇਹਦੇ ਕੋਲੇ ਆ, ਹਜੇ ਤਾਜੀ 4 ਕੁ ਦਿਨਾਂ ਦੀ ਸੂਈ ਆ ਸੱਜਣੋ। ਜਿਹੜੀ ਤੁਹਾਨੂੰ ਇੱਕ ਨੰਬਰ ਤੇ ਗਾਂ ਚਲਾ ਕੇ ਵਿਖਾਈ, ਉਹਦੀ ਆਪਦੀ ਬਰੀਡ ਆ ਤੇ ਇਹਦੀ ਆਪਦੀ ਜਾਤ ਕੁਆਲਿਟੀ ਆ ਸੱਜਣੋ। ਬਾਹਲਾ ਸੁਭਾਅ ਨਿੱਘਾ ਇਹਦਾ ਹਨਾ।
ਆਹ ਵੇਖੋ ਵੀਰ ਜੀ, ਪਤਾ ਹੀ
ਹਾਂ
ਭਾਵੇਂ ਇਧਰੋਂ ਬਈ ਜਾਓ, ਇਹਦੇ ਵੇਖੋ।
ਨਹੀਂ ਕਿ ਮੰਨ ਲਓ ਨਹੀਂ ਤੇ ਸਾਹੀਵਾਲ ਦਾ ਨਾਂ ਸੁਣ ਕੇ ਅਗਲਾ ਆਂਹਦਾ ਨਹੀਂ ਯਾਰ ਸਾਹੀਵਾਲ ਨਹੀਂ ਲੈਣੀ।
ਵਾਕਿਆ ਯਾਰ, ਬਾਹਲੀ ਠੰਡੀ ਆ ਹਨਾ।
ਹਾਂਜੀ, ਇਹ ਵੇਖੋ
ਬਹੁਤ ਵੀ ਬਹੁਤ ਭਾਵੇਂ ਇਧਰੋਂ ਬਈ ਜਾ, ਵੇਖੋ ਕੀ ਗੱਲਬਾਤ
ਇਹਦਾ ਰੇਟ ਫਿਰ ਕੀ ਰੱਖਾਂਗੇ ਸ਼ਾਹ ਜੀ?
ਵੀਰ ਜੀ, ਗਾਂ ਦੇ 65,000 ਦੀ, ਨਾ 65 ਨਾ 62, 60,000 ਚ ਮਾਨਤਾਨ ਕਰ ਦਾਂਗੇ।
ਅੱਛਾ, 60,000 ਚੋਂ ਮਾਨਤਾਨ ਕਰ ਦਿਆਂਗੇ ਵੀ ਜਿਹੜਾ ਵੀ ਭੈਣ ਭਰਾ ਆਪਾਂ ਨੂੰ ਫੋਨ ਲਾਊਗਾ
ਹਾਂਜੀ ਹਾਂਜੀ ਵੀਰ ਜੀ, ਦੁੱਧ ਫੋਨ ਲਾਓਗੇ ਪਹਿਲੀ ਵੀਡੀਓ। ਬਾਕੀ ਵੀਰ ਜੀ ਦੁੱਧ ਨੇ 15-16 ਕਿਲੋ ਨਾਰਮਲ ਭਰ ਦੇਣਾ, ਆਪਾਂ ਜ਼ਿਆਦਾ ਨਹੀਂ ਆਖਣਾ, ਜਿੰਨਾ ਕਿ ਮੰਨ ਲਓ ਨੇ ਚਵਾਈ ਦੇਣਾ, ਇਹ ਨਹੀਂ ਕਿ ਮੰਨ ਲਓ ਨੇ 20 ਦੇ ਦੇਣਾ, 19 ਦੇ ਦੇਣਾ ਸੇਵਾ।
ਇਹਨਾਂ ਦਾ ਦੇ ਦੇਣਾ ਇਹਨੇ। ਹਾਂ ਚਲੋ, ਉਹ ਤਾਂ ਅਗਲੇ ਦੀ ਸੇਵਾ ਤੇ ਆ, ਜਿੰਨਾ ਮਰਜ਼ੀ ਚੋਲੇ।
ਹਾਂਜੀ, ਪਰ ਇਹਨਾਂ ਕਿ 12 ਕਿਲੋ ਆਪਣੇ ਘਰੇ ਹੈਗਾ ਏ ਤੇ 3 ਕਿਲੋ ਨੇ ਹੋਰ ਵੱਧ ਜਾਣਾ ਮੈਲਾ ਮੂਲਾ ਮਾਰ ਕੇ।
ਹਾਂ ਨਹੀਂ ਵਾਜੂਗੀ ਕਰਮ।
ਆਹ ਵੇਖੋ ਜੇ ਗਿੱਲਾ ਬੱਚਾ।
ਉਹ
ਹਾਂ ਤਾਜੀ ਆ।
ਹਾਂਜੀ
ਨਾੜੂ ਨਾਲ ਬੱਚੇ ਦਾ ਵੇਖੋ ਥੱਲੇ।
ਹਾਂਜੀ ਹਾਂਜੀ ਵੀਰੇ, ਹਾਂਜੀ।
ਹਾਂਜੀ, ਤੇ ਇੱਕ ਹੋਰ ਹੈਗੀ ਆਪਣੀ।
ਹਾਂ ਉਹ ਵੀ ਵਿਖਾਈ। ਠੀਕ ਆ, ਇਹਦਾ ਕੀ ਹਿਸਾਬ ਕਿਤਾਬ ਆ ਵੀਰੇ?
ਇਹ ਵੀ ਵੀਰ ਜੀ ਸਾਹੀਵਾਲ ਜੇ, ਤੀਜਾ ਸੂਆ ਸੂਈ ਜੇ।
ਠੀਕ ਆ, ਤੀਜਾ ਸੂਆ।
ਹਾਂਜੀ, ਸੂਈ ਨੂੰ ਅੱਜ 15 ਕੁ ਦਿਨ ਹੋ ਚੱਲੇ, ਬੱਚਾ ਮਗਰ ਜੇ।
ਓਕੇ,
ਦੁੱਧ ਇਸ ਟਾਈਮ ਤੋਂ ਵੀਰ ਜੀ ਹੋਊਗਾ 12 ਤੋਂ 13 ਕਿਲੋ ਗਰੰਟੀ ਵਾਲਾ।
ਠੀਕ ਆ, 12 ਤੋਂ 13 ਕਿਲੋ।
ਹਾਂਜੀ, ਦੁੱਧ ਇੰਨਾ ਕੀ ਹੁਣ ਚੋਣਾ ਤੁਹਾਨੂੰ ਪਤਾ, ਹੁਣ ਮੰਨ ਲਓ ਸੂਆ ਮੰਨ ਲਓ 15-16 ਦਿਨਾਂ ਦਾ ਹੋ ਗਿਆ ਏ।
ਤੇ ਬਾਕੀ ਚੋਣ ਚਾਨ ਨੂੰ ਖਰੀ, ਥਣ ਲੇਵਾ ਹਨਾ ਚੰਗਾ।
ਚੋਣ ਚਾਣ ਵੀਰ ਜੀ ਐਂ ਖਰੀ ਆ, ਥਣ ਲੇਵਾ ਸਾਫ, ਬਾਕੀ ਠੰਡੀ ਧੀਰੀ ਆ। ਉੱਥੇ ਲਾਗੋਂ ਹੀ ਲਈ ਹੋਣੀ ਆਪਾਂ ਜੇ ਲੈ ਗਏ ਪਿੰਡੋਂ ਹੀ ਲਈ ਹੋਵੇ।
ਅੱਛਾ ਠੀਕ ਆ, ਓਕੇ ਓਕੇ, ਹੁਣੇ ਹੀ ਖਰੀਦੀ ਇਹ।
ਹਾਂਜੀ, ਵੰਗਾ ਪਾ ਕੇ ਚੋਣੀ ਪੈਂਦੀ ਆ, ਹੁਣੇ ਖਰੀਦੀ ਆ।
ਤੇ ਇਹਦੀ ਵੀ ਤੋਰ ਕਰਾ ਦਈਏ ਚੈੱਕ।
ਤੁਹਾਡੇ ਗਾੜੀ ਗਾੜੀ ਆਈ ਆ ਇਹਦੇ।
ਅੱਛਾ, ਠੀਕ ਆ।
ਹਾਂਜੀ। ਗਾਈਆਂ ਤੇ ਮੰਨ ਲਓ ਸਵੇਰੇ ਪੰਜ ਹੀ ਦੋ ਵੇਚੀਆਂ, ਮੁੜ ਕੇ ਹੁਣ ਇਹੀ ਤਿੰਨ ਰਹਿ ਗਈਆਂ।
ਠੀਕ ਆ। ਬਾਕੀ ਜਿਹੋ ਜਿਹਾ ਫਿਰ ਕੰਮ ਹੁੰਦਾ ਉਹ ਜਿਹਾ ਗਾਹਕ ਆਈ ਜਾਂਦਾ ਹਨਾ।
ਉਹੋ ਜਿਹਾ ਗਾਹਕ ਆਈ ਜਾਂਦਾ। ਹਾਂਜੀ, ਬਾਕੀ ਹੁਣ ਜ਼ਿਆਦਾਤਰ ਨਾ, ਹਾਂ,
ਜਿਹੜਾ ਬੰਦਾ ਗਾਂ ਲੈਣ ਵਾਲਾ ਫਿਰ ਉਹ ਐਂ ਕਹਿ ਦਿੰਦਾ ਵੀ ਉੱਥੇ ਚੱਲ ਗਿਆ, ਗਾਂ ਮਿਲ ਹੀ ਜਾਣੀ ਆ।
ਮਿਲ ਜਾਣ, ਜ਼ਿਆਦਾਤਰ ਆਪਣੇ ਤੋਂ ਸਾਹੀਵਾਲ ਹੀ ਆਉਂਦੀਆਂ ਜੀ।
ਓਕੇ, ਠੀਕ ਆ ਵੀਰੇ, ਠੀਕ ਆ। ਲਓ ਵੀ ਸੱਜਣੋ, ਤੀਜਾ ਸੂਆ ਸੂਈ ਆ ਤੇ ਵੱਛਾ ਇਹਦੇ ਕੋਲੇ ਆ। 15 ਕੁ ਦਿਨਾਂ ਦੀ ਸੂਈ, 20 ਦੀ, ਤੇ 12 ਕਿਲੋ ਦੁੱਧ ਇਹਦੇ ਕੋਲੇ ਆ। ਤੇ ਵੀਰ ਹਰੀ ਕਹਿੰਦੇ ਵੀ ਆਪਣੇ ਕੋਲੇ ਇਹ ਕਰਮਾਂ ਵਾਲੀ ਅੱਜ ਹੀ ਆਈ ਆ।
ਗਰਮੀਆਂ ਨਿਆਰੇ ਦੇਣਗੀਆਂ, ਦੋ ਨਹੀਂ ਹੈਗੀਆਂ।
ਹਾਂ, ਵਾਕਈ ਦੁੱਧ ਮੱਝਾਂ ਵਰਗਾ ਹਨਾ। ਵੇਖ ਲਓ ਸੱਜਣੋ, ਕਰ ਲਓ ਚੈੱਕ। ਇਹਦਾ ਫਿਰ ਰੇਟ ਸ਼ਾਹ ਜੀ ਕੀ ਰੱਖਾਂਗੇ?
ਰੇਟ ਸ਼ਾਹ ਜੀ ਇਹਦਾ ਨਾ 40 ਨਾ 38, ਇਹ 36,000 ਦੀ ਗਾਈ ਆਪਾਂ ਦੇ ਦਾਂਗੇ।
30 ਤੇ 6, 36,000 ਦੀ।
30 ਤੇ 6। 36। ਦੁੱਧ ਵੀਰ ਜੀ ਪੱਕਾ 12 ਲੀਟਰ ਹੋਊਗਾ ਬੱਚੇ ਨੂੰ ਛੱਡ ਕੇ ਇਹਦੇ ਥੱਲੇ।
ਓਕੇ, ਜੇ ਬੰਦਾ ਚੰਗਾ ਸਾਂਭਣ ਵਾਲਾ ਹੋਵੇ ਤੇ ਫੇਰ ਦੁੱਧ ਹਜੇ ਵੱਧ ਜੂਗੀ।
11 ਹੋਣਾ ਨਿਕਲੂਗਾ, 12 ਤੇ 12 ਹੀ ਹੋਊਗਾ। ਹਾਂਜੀ, ਵੱਧ ਜੂਗੀ। ਬਾਕੀ ਭਲਾ ਚਲੋ ਇੰਨਾ ਵੀ ਦੇਈ ਜਾਵੇ ਤੇ ਮੁੱਲ ਦੇ ਹਿਸਾਬ ਨਾਲ ਤੇ ਦੁੱਧ ਬਹੁਤ ਜ਼ਿਆਦਾ।
ਇਹ ਇੰਨਾ ਵੀ ਮੱਝ ਵਰਗਾ ਦੁੱਧ ਹਨਾ।
ਹਾਂ, ਮੱਝ ਵਰਗਾ। ਬਾਕੀ ਫੈਟ ਇਹਨਾਂ ਦੀ ਮੰਨ ਲਓ 5 ਤੋਂ ਪਲੱਸ ਹੀ ਹੁੰਦੀ ਆ।
ਤੇ ਮੱਝ ਨੇ ਤਾਂ 35 36 ਵਾਲੀ ਨੇ 2 ਕਿਲੋ ਵੀ ਨਹੀਂ ਦੇਣਾ ਹਨਾ।
2 ਕਿਲੋ ਵੀ ਨਹੀਂ ਦੇਣਾ। ਤੇ ਬਾਕੀ ਇਹਨਾਂ ਦੀ ਫੈਟ ਮੰਨ ਲਓ ਤਿੰਨਾਂ ਗਾਈਆਂ ਦੀ 5 ਤੋਂ ਪਲੱਸ ਹੁੰਦੀ ਹੈ, ਇਹ ਗੱਲ ਦੀ ਆਪਣੀ ਗਰੰਟੀ ਹੋਊਗੀ।
ਹਾਂ, ਨਹੀਂ ਚੰਗੀ ਆ ਵਿਚਾਰੀ, ਵੇਖ ਥਣ ਥੁਣ ਲੱਗਾ ਮੱਝ ਵਰਗਾ ਹਨਾ।
ਹੂੰ, ਆਹ ਵੇਖੋ ਐ ਠੰਡੀਆਂ ਧੀਰੀਆਂ।
ਨਹੀਂ ਚੰਗੀ। ਹਾਂ, ਨਹੀਂ ਠੀਕ ਆ, ਧੰਨਵਾਦ। ਲਓ ਵੀ ਸੱਜਣੋ, ਇਹ ਤੁਹਾਨੂੰ ਵਹਿੜਾਂ ਕਮਾਲਪੁਰੇ ਨਗਰ ਦੀਆਂ ਵਿਖਾਤੀਆਂ। ਤੇ ਜੇ ਗੱਲ ਕਰ ਲਈਏ ਤਹਿਸੀਲ ਤੇ ਜ਼ਿਲ੍ਹੇ ਦੀ, ਸ਼੍ਰੀ ਤਰਨਤਾਰਨ ਸਾਹਿਬ ਆ ਜਾਂਦਾ। ਤੇ ਨੰਬਰ ਲਾਤਾ ਮੈਂ ਵੀਰ ਦਾ, ਸਕਰੀਨ ਤੇ ਚੱਲੀ ਜਾਂਦਾ, ਤੇ ਜਿਹੜੀ ਵੀ ਪਸੰਦ ਆ ਗਈ ਜਰੂਰ ਕਨੈਕਟ ਕਰ ਲਿਓ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ।